ਡੇਰਾ ਨਹੀਂ ਖਤਮ ਕਰ ਰਿਹਾ ਕਿਸੇ ਨੂੰ, ਅਸੀਂ ਆਪ ਖਤਮ ਕਰ ਰਹੇ ਹਾਂ। ਜੇ ਬਾਈ ਚਾਂਸ ਮੁੰਡਾ ਜਾਂ ਕੁੜੀ ਗੁਰਦੁਆਰੇ ਚਲੀ ਗਈ, ਮਾੜਾ ਜਿਹਾ ਰੁਮਾਲ ਢਿੱਲਾ ਬੰਨ੍ਹਿਆ, ਬਾਲ ਦਿਖ ਰਹੇ ਨਾ, ਉਹਨੂੰ ਪਤਾ ਕਿੱਦਾਂ ਬੋਲਦੇ? ਓ ਹੋ ਹੈਲੋ ਕੁੜੀਏ, ਰੁਮਾਲ ਸੈੱਟ ਕਰ। ਬੋਲਿਆ ਜਾ ਸਕਦਾ ਹੈ, ਬੇਟਾ ਇੱਧਰ ਪੁੱਤ, ਰੁਮਾਲ ਸੈੱਟ ਕਰੋ, ਗੁਰੂ ਘਰ ਦੀ ਮਰਿਆਦਾ। ਅਗਲੀ ਕਹੂਗੀ ਬਹੁਤ ਮਰਿਆਦਾ।
Kashi Nath, ਤੇਰੇ ਵਰਗਾ ਬਦਤਮੀਜ਼, ਤੇਰੇ ਵਰਗਾ ਬਹਿਰੂਪੀਆ, ਤੇਰੇ ਵਰਗਾ ਨੌਨਸੈਂਸ ਬੰਦਾ ਅੱਜ ਤੱਕ ਕੋਈ ਸਿੰਗਰ ਨਹੀਂ ਆ। ਬਹਿਰੂਪੀਆ ਮੈਂ ਇਸ ਕਰਕੇ ਕਹਿ ਰਿਹਾ, ਮੈਂ ਕੱਲੇ ਕੱਲੇ ਗੱਲ, ਇਹ ਗੱਲ ਮੈਂ ਪ੍ਰੂਫ ਕਰੂੰਗਾ। ਤੂੰ ਬਹਿਰੂਪੀਆ, ਜਾਂਦਾ ਤੂੰ ਡੇਰਿਆਂ ਤੇ ਆ। ਤੂੰ ਇੱਕ ਇੰਟਰਵਿਊ 'ਚ ਕਹਿੰਦਾ ਡੇਰਿਆਂ 'ਚ ਸਿੱਖੀ ਦਾ ਪ੍ਰਚਾਰ ਹੁੰਦਾ ਜੀ। ਤੁਸੀਂ ਕਰੋਗੇ ਜੇ ਸਿੱਖੀ ਦਾ ਤੁਸੀਂ ਪ੍ਰਚਾਰ ਕਰਨਾ, ਪਹਿਲਾਂ ਤੁਸੀਂ ਆਪ ਤਾਂ ਸਿੱਖ ਬਣ ਜਾਓ। ਉਹ ਬਾਬੇ ਨੂੰ ਕਹਿ ਜਿਹੜਾ ਬਾਲ ਖਿਲਾਰ ਕੇ ਬੈਠਾ ਹੁੰਦਾ ਉੱਥੇ, ਉਹਨੂੰ ਵੀ ਕਹਿ ਵੀ ਸਿੱਖ ਬਣੇ ਪਹਿਲਾਂ। ਜੇ ਤੁਸੀਂ ਇੰਨਾ ਹੀ ਪ੍ਰਚਾਰ ਕਰਦੇ, ਪਤਾ ਲੱਗੇ ਸਾਨੂੰ ਤੁਸੀਂ ਪ੍ਰਚਾਰ ਕਰਦੇ ਆ। ਜੇ ਤੈਨੂੰ ਸਿੱਖੀ ਇੰਨੀ ਪਿਆਰੀ ਲੱਗਦੀ ਆ ਤਾਂ ਤੂੰ ਸਿੱਖੀ ਦੇ ਵਿੱਚ ਕਿਉਂ ਨਹੀਂ ਆ ਜਾਂਦਾ? ਜਿਹੜੇ ਸਿੱਖ ਧਰਮ ਨੂੰ ਪਿਆਰ ਕਰਦੇ ਨੇ ਉਹ ਡੇਰਿਆਂ ਨੂੰ ਲਾਈਕ ਨਹੀਂ ਕਰਦੇ, ਤੇ ਉਹਨਾਂ ਨੂੰ ਆਪਣੇ ਨਾਲ ਜੋੜਨ ਲਈ ਕਿ ਮੈਨੂੰ ਗਾਲਾਂ ਘੱਟ ਪੈਣ ਸੋਸ਼ਲ ਮੀਡੀਆ ਦੇ ਉੱਪਰ, ਤੂੰ ਇਸ ਕਰਕੇ ਵਿੱਚ ਵਿੱਚ ਗੁਰੂਆਂ ਦੀ ਗੱਲ ਕਰ ਜਾਂਦਾ, ਇਸ ਕਰਕੇ ਤੂੰ ਬਹਿਰੂਪੀਆ ਹੈ। ਇਹ ਡੇਰਿਆਂ ਦਾ ਚਮਚਾ, ਡੇਰਿਆਂ ਦਾ ਕੌਲੀ ਚੱਟ ਬੰਦਾ ਇਹ ਸਾਨੂੰ ਦੱਸੂਗਾ ਕਿ ਗੁਰੂ ਘਰ ਦੀ ਮਰਿਆਦਾ ਕੀ ਹੁੰਦੀ ਆ।
ਮੈਂ ਇੱਕ ਗੁਰੂ ਘਰ ਦਾ ਨਾਮ ਨਹੀਂ ਲੈਣਾ, ਮੈਂ ਗਿਆ, ਮੈਂ ਮੱਥਾ ਟੇਕਣ ਲੱਗਾ ਤੇ ਕੁੜੀ ਦੀ ਮਾੜੀ ਇੱਥੇ ਨਹੀਂ, ਜ਼ਿਆਦਾ ਨਹੀਂ, ਥੋੜ੍ਹੀ ਜਿਹੀ ਜੀਨ ਪਾਟੀ ਹੋਈ ਸੀ। ਬਰਛਾ ਲੈ ਕੇ ਇੱਕ ਸਰਦਾਰ ਖੜਾ, ਕਹਿੰਦਾ, "ਓ ਕੁੜੀਏ।" ਪਹਿਲੀ ਗੱਲ ਤੇ ਗਲਤੀ ਗੱਲ ਬੋਲੀ ਗਲਤ, ਕਹਿੰਦਾ, "ਪੈਂਟ ਉਤਾਰ ਕੇ ਆ।"
ਇਹ ਗੁਰੂ ਘਰ ਦਾ ਨਾਂ ਦੱਸੇ ਕਿ ਕਿਸ ਗੁਰੂ ਘਰ ਦੇ ਵਿੱਚ ਉਸ ਸਿੱਖ ਨੇ, ਉਸ ਗੁਰੂ ਦੇ ਸਿੱਖ ਨੇ ਇਹ ਗੱਲ ਕਹੀ, "ਕੁੜੀਏ ਪੈਂਟ ਉਤਾਰ ਕੇ ਆ।" ਤੂੰ ਡੇਰਿਆਂ ਨਾਲ ਜੋੜਦਾ ਲੋਕਾਂ ਨੂੰ, ਤੇਰੀ ਰੋਟੀ ਚੱਲਦੀ ਹੈ, ਚਲਾ। ਔਰ ਤੇਰੀ ਕੋਈ ਔਕਾਤ ਨਹੀਂ ਹੈ ਕਿ ਤੂੰ ਗੁਰੂ ਘਰਾਂ ਦੇ ਉੱਪਰ ਉਂਗਲ ਚੱਕ ਸਕੇ, ਗੁਰੂ ਦੇ ਸੇਵਾਦਾਰਾਂ ਤੇ ਉਂਗਲ ਚੱਕ ਸਕੇ। ਮੇਰੀ ਐਡੀ ਉਮਰ ਹੋ ਗਈ, ਅਸੀਂ ਤਾਂ ਅੱਜ ਤੱਕ ਕੋਈ ਇਹੋ ਜਿਹਾ ਸੇਵਾਦਾਰ ਨਹੀਂ ਦੇਖਿਆ ਜਿਹੜਾ ਕੁੜੀ ਨੂੰ ਕਹਿੰਦਾ ਵੀ ਕੁੜੀਏ ਜੀਨ ਉਤਾਰ ਕੇ ਆ। ਔਰ ਇਹ ਡੇਰੇ ਵੱਲੋਂ ਇੰਸਟਰਕਸ਼ਨ ਹੁੰਦੀ ਹੈ ਇਹਨੂੰ ਸਪੈਸ਼ਲ ਕਿ ਤੂੰ ਚੜ੍ਹ ਕੇ ਗੁਰੂ ਸਿੱਖਾਂ ਦੀ ਗੱਲ ਕਰਨੀ ਹੈ ਤਾਂ ਕਿ ਸਾਡਾ ਡੇਰਾ ਕਿਸੇ ਦੀ ਅੱਖ ਦੇ ਵਿੱਚ ਨਾ ਆਵੇ, ਕੋਈ ਸਾਨੂੰ ਗਾਲਾਂ ਨਾ ਕੱਢੇ। ਇਹ ਬਹਿਰੂਪੀਆ ਤਾਂ ਗੱਲਾਂ ਕਰਦਾ ਸਿੱਖ ਗੁਰੂਆਂ ਦੇ ਚੜ੍ਹ ਚੜ੍ਹ ਕੇ ਕਿ ਸਾਨੂੰ ਕੋਈ ਮਾੜਾ ਨਾ ਕਹੇ। ਇਹ ਡੇਰਿਆਂ ਦਾ ਪਾਲਿਆ ਵਾ ਕੁੱਤਾ ਇਹ। ਔਰ ਇੱਕ ਇਹ ਕਹਿੰਦਾ ਮਾੜਾ ਜਿਹਾ ਸਿਰ ਤੋਂ ਰੁਮਾਲ ਨੰਗਾ ਹੋ ਜਵੇ, ਉਹਨੂੰ ਕਹਿੰਦਾ, "ਓਏ ਕੁੜੀਏ, ਰੁਮਾਲ ਸਿੱਧੇ ਐ ਕਰ।" ਇਹ ਬਕਵਾਸ ਕਰਦਾ। ਦੱਸੋ ਕਿਹੜੇ, ਇਹਨੂੰ ਉਸ ਗੁਰੂ ਘਰ ਦਾ ਨਾਮ ਦੱਸਣਾ ਹੋਊਗਾ। ਇਹਦੇ ਖਿਲਾਫ ਕੰਪਲੇਂਟ ਵੀ ਕਰੂੰਗਾ ਮੈਂ, ਅਕਾਲ ਤਖਤ ਤੇ ਵੀ ਕਰੂੰਗਾ, ਅਨੰਦਪੁਰ ਸਾਹਿਬ ਸਿੰਘ ਸਾਹਿਬ ਨੂੰ ਵੀ ਕਰੂੰਗਾ ਔਰ ਐਸਐਸਪੀ ਨੂੰ ਵੀ ਕਰੂੰਗਾ। ਪਾ ਕੇ ਮੁੰਦਰਾਂ ਜੀਆਂ, ਮੈਂ ਤੈਨੂੰ ਵੀ ਜਾਣਦਾ, ਤੇਰੇ ਡੇਰੇ ਵਾਲੇ ਬਾਬਿਆਂ ਨੂੰ ਵੀ ਬਹੁਤ ਚੰਗੀ ਤਰ੍ਹਾਂ ਜਾਣਦਾ ਮੈਂ, ਕੀ ਕੁਛ ਹੁੰਦਾ ਡੇਰਿਆਂ ਦੇ ਵਿੱਚ।
ਸਾਰੇ ਸਾਧ ਸੰਗਤ ਜੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਮੈਂ ਬਹੁਤ ਦਿਨਾਂ ਬਾਅਦ ਤੁਹਾਡੇ ਨਾਲ ਇੱਕ ਬਹੁਤ ਜ਼ਰੂਰੀ ਗੱਲ ਸਾਂਝੀ ਕਰਨ ਲੱਗਿਆ। ਫੈਸਲਾ ਤੁਹਾਡੇ ਹੱਥ ਹੈ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਥੋੜ੍ਹੇ ਦਿਨ ਪਹਿਲਾਂ ਇੱਕ ਅਖੌਤੀ ਸਿੰਗਰ, ਮੈਂ ਉਹਨੂੰ ਅਖੌਤੀ ਕਹੂੰਗਾ ਕਿਉਂਕਿ ਗੱਲਾਂ ਜ਼ਿਆਦਾ ਮਾਰਦਾ, ਸਿੰਗਿੰਗ ਘੱਟ ਕਰਦਾ, ਡੇਰਿਆਂ ਦਾ ਚਮਚਾ, ਡੇਰਿਆਂ ਤੋਂ ਰੋਜੀ ਰੋਟੀ ਕਮਾਉਣ ਵਾਲਾ, ਡੇਰਿਆਂ ਨਾਲ ਅੱਜ ਦੀ ਨੌਜਵਾਨੀ ਨੂੰ ਜੋੜਨ ਵਾਲਾ, ਡੇਰਿਆਂ ਦੀ ਪ੍ਰਸ਼ੰਸਾ ਕਰਨ ਵਾਲਾ ਇੱਕੋ ਇੱਕ ਸਿੰਗਰ ਹੈ Kashi Nath। ਉਸ ਬੰਦੇ ਨੇ ਥੋੜ੍ਹੇ ਦਿਨ ਪਹਿਲਾਂ ਇੰਟਰਵਿਊ ਦਿੱਤੀ ਕਿ ਜਿਹੜੇ ਡੇਰੇ ਆ, ਉਹ ਸਿੱਖ ਨੌਜਵਾਨੀ ਨੂੰ, ਡੇਰੇ ਕੁਝ ਨਹੀਂ ਕਰ ਰਹੇ, ਜੋ ਕਰ ਰਹੇ ਨੇ ਗੁਰਦੁਆਰਿਆਂ ਦੇ ਵਿੱਚ ਜਿਹੜੇ ਸੇਵਾਦਾਰ ਸੇਵਾ ਨਿਭਾ ਰਹੇ ਨੇ, 24-24 ਘੰਟੇ, 12-12 ਘੰਟੇ, 18-18 ਘੰਟੇ ਬਰਛੇ ਲੈ ਕੇ ਖੜਦੇ, ਉਹਨਾਂ ਉੱਪਰ ਉਹਨੇ ਉਂਗਲ ਚੁੱਕੀ ਆ। ਕਹਿੰਦਾ ਉਹਨਾਂ ਨੂੰ ਬੋਲਣ ਦੀ ਅਕਲ ਨਹੀਂ। Kashi Nath, ਤੇਰੇ ਵਰਗਾ ਬਦਤਮੀਜ਼, ਤੇਰੇ ਵਰਗਾ ਬਹਿਰੂਪੀਆ, ਤੇਰੇ ਵਰਗਾ ਨੌਨਸੈਂਸ ਬੰਦਾ ਅੱਜ ਤੱਕ ਕੋਈ ਸਿੰਗਰ ਨਹੀਂ ਆ। ਬਹਿਰੂਪੀਆ ਮੈਂ ਇਸ ਕਰਕੇ ਕਹਿ ਰਿਹਾ, ਮੈਂ ਕੱਲੇ ਕੱਲੇ ਗੱਲ, ਇਹ ਗੱਲ ਮੈਂ ਪ੍ਰੂਫ ਕਰੂੰਗਾ। ਤੂੰ ਬਹਿਰੂਪੀਆ, ਜਾਂਦਾ ਤੂੰ ਡੇਰਿਆਂ ਤੇ ਆ, ਪ੍ਰਸ਼ੰਸਾ ਤੂੰ ਗੋਗੇ ਤੂੰ ਡੇਰਿਆਂ ਦੇ ਗਾਉਂਦਾ, ਉੱਥੇ ਤੂੰ ਸਿੱਖ ਗੁਰੂਆਂ ਦੀ ਗੱਲ ਕਰਦਾ ਹਮੇਸ਼ਾ, ਹਰ ਇੱਕ ਡੇਰੇ ਦੇ ਉੱਥੇ ਜਾ ਕੇ। ਜੇ ਤੈਨੂੰ ਸਿੱਖੀ ਇੰਨੀ ਪਿਆਰੀ ਲੱਗਦੀ ਆ, ਬੜੇ ਜੋਸ਼ ਨਾਲ ਗੱਲ ਕਰਦਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਰਹਿਬਰ ਕੋਈ ਨਹੀਂ, ਸਾਹਿਬਜ਼ਾਦਿਆਂ ਵਰਗੀ ਕੁਰਬਾਨੀ ਕਿਸੇ ਦੀ ਨਹੀਂ। ਜੇ ਤੈਨੂੰ ਸਿੱਖੀ ਇੰਨੀ ਪਿਆਰੀ ਲੱਗਦੀ ਆ ਤਾਂ ਤੂੰ ਸਿੱਖੀ ਦੇ ਵਿੱਚ ਕਿਉਂ ਨਹੀਂ ਆ ਜਾਂਦਾ? ਤੂੰ ਸਿੱਖਾਂ ਨੂੰ ਕਿਉਂ ਨਹੀਂ ਸਿੱਖ ਧਰਮ ਨੂੰ ਅਡਾਪਟ ਕਰਦਾ ਹੈਂ? ਕਿਉਂ ਬਹਿਰੂਪੀਆ ਤੂੰ ਇਸ ਕਰਕੇ ਆ ਕਿਉਂਕਿ ਡੇਰਿਆਂ ਦੀਆਂ ਸਟੇਜਾਂ ਦੇ ਉੱਪਰ ਚੜ੍ਹ ਕੇ ਤੂੰ ਗੱਲ ਇਸ ਕਰਕੇ ਕਰਦਾ ਕਿਉਂਕਿ ਤੈਨੂੰ ਪਤਾ ਹੈ ਕਿ ਜੋ ਪੰਜਾਬ ਆ, ਪੰਜਾਬ ਸਾਡੀ ਜਿਹੜੀ ਹੈਗੀ ਗੁਰੂਆਂ ਪੀਰਾਂ ਦੀ ਧਰਤੀ ਆ, ਸਾਡੇ ਗੁਰੂਆਂ ਦੀ ਧਰਤੀ ਆ। ਇਸ ਧਰਤੀ ਦੇ ਉੱਪਰ ਜ਼ਿਆਦਾਤਰ ਲੋਕ ਜਿਹੜੇ ਆ ਉਹ ਡੇਰਿਆਂ ਨੂੰ ਪਸੰਦ ਨਹੀਂ ਕਰਦੇ। ਜਿਹੜੇ ਸਿੱਖ ਧਰਮ ਨੂੰ ਪਿਆਰ ਕਰਦੇ ਨੇ ਉਹ ਡੇਰਿਆਂ ਨੂੰ ਲਾਈਕ ਨਹੀਂ ਕਰਦੇ, ਤੇ ਉਹਨਾਂ ਨੂੰ ਆਪਣੇ ਨਾਲ ਜੋੜਨ ਲਈ ਕਿ ਮੈਨੂੰ ਗਾਲਾਂ ਘੱਟ ਪੈਣ ਸੋਸ਼ਲ ਮੀਡੀਆ ਦੇ ਉੱਪਰ, ਤੂੰ ਇਸ ਕਰਕੇ ਵਿੱਚ ਵਿੱਚ ਗੁਰੂਆਂ ਦੀ ਗੱਲ ਕਰ ਜਾਂਦਾ, ਇਸ ਕਰਕੇ ਤੂੰ ਬਹਿਰੂਪੀਆ ਹੈ। ਔਰ ਥੋੜ੍ਹੇ ਦਿਨ ਪਹਿਲਾਂ ਤੂੰ ਇੰਟਰਵਿਊ ਦੇ ਵਿੱਚ ਕਿਹਾ ਕਿ ਮੈਂ ਗੁਰਦੁਆਰੇ ਦਾ ਨਾਂ ਨਹੀਂ ਲੈਣਾ, ਪਰ ਉੱਥੇ ਇੱਕ ਕੁੜੀ ਜੀਨ ਪਾ ਕੇ ਆਈ ਜਿਹਦੀ ਮਾੜੀ ਜਿਹੀ ਜੀਨ ਪਾਟੀ ਹੋਈ ਸੀ। ਇਹ ਵੀਡੀਓ ਮੈਂ ਤੁਹਾਡੇ ਨਾਲ ਸ਼ੇਅਰ ਵੀ ਕਰੂੰਗਾ, ਇਸ ਵੀਡੀਓ ਦੇ ਵਿੱਚ ਚੱਲੂਗੀ ਵੀ।
ਕਿ ਉਸ ਕੁੜੀ ਦੀ ਮਾੜੀ ਜੀਨ ਪਾਟੀ ਹੋਈ ਸੀ ਔਰ ਉਹਨੂੰ ਸੇਵਾਦਾਰ ਨੇ ਬੜੀ ਬਦਤਮੀਜ਼ੀ ਨਾਲ ਕਿਹਾ ਕਿ ਕੁੜੀਏ, ਜੀਨ ਉਤਾਰ ਕੇ ਆ। ਇਹ ਗੱਲ ਕਿੱਥੇ ਜਾਂਦੀ ਆ? ਕੀ ਸਿੱਖ ਸੰਗਤ ਜੀ, ਕੀ ਕੋਈ ਸੇਵਾਦਾਰ ਇਹੋ ਜਿਹੀ ਵਲਗਰ ਭਾਸ਼ਾ ਗੁਰੂ ਦਾ ਸਿੱਖ ਯੂਜ਼ ਕਰ ਸਕਦਾ? ਬਿਲਕੁਲ ਨਹੀਂ। ਇਹ ਡੇਰਿਆਂ ਦਾ ਚਮਚਾ, ਡੇਰਿਆਂ ਦਾ ਕੌਲੀ ਚੱਟ ਬੰਦਾ ਇਹ ਸਾਨੂੰ ਦੱਸੂਗਾ ਕਿ ਗੁਰੂ ਘਰ ਦੀ ਮਰਿਆਦਾ ਕੀ ਹੁੰਦੀ ਆ? ਔਰ ਇੱਕ ਇਹ ਕਹਿੰਦਾ ਮਾੜਾ ਜਿਹਾ ਸਿਰ ਤੋਂ ਰੁਮਾਲ ਨੰਗਾ ਹੋ ਜਵੇ, ਉਹਨੂੰ ਕਹਿੰਦਾ, "ਓਏ ਕੁੜੀਏ, ਰੁਮਾਲ ਸਿੱਧੇ ਐ ਕਰ।" ਇਹ ਬਕਵਾਸ ਕਰਦਾ। ਦੱਸੋ ਕਿਹੜੇ, ਇਹਨੂੰ ਉਸ ਗੁਰੂ ਘਰ ਦਾ ਨਾਮ ਦੱਸਣਾ ਹੋਊਗਾ। ਇਹਦੇ ਖਿਲਾਫ ਕੰਪਲੇਂਟ ਵੀ ਕਰੂੰਗਾ ਮੈਂ, ਅਕਾਲ ਤਖਤ ਤੇ ਵੀ ਕਰੂੰਗਾ, ਅਨੰਦਪੁਰ ਸਾਹਿਬ ਸਿੰਘ ਸਾਹਿਬ ਨੂੰ ਵੀ ਕਰੂੰਗਾ ਔਰ ਐਸਐਸਪੀ ਨੂੰ ਵੀ ਕਰੂੰਗਾ। ਇਹ ਗੁਰੂ ਘਰ ਦਾ ਨਾਂ ਦੱਸੇ ਕਿ ਕਿਸ ਗੁਰੂ ਘਰ ਦੇ ਵਿੱਚ ਉਸ ਸਿੱਖ ਨੇ, ਉਸ ਗੁਰੂ ਦੇ ਸਿੱਖ ਨੇ ਇਹ ਗੱਲ ਕਹੀ, "ਕੁੜੀਏ, ਪੈਂਟ ਉਤਾਰ ਕੇ ਆ।" ਇਹ ਜਾਣ ਬੁੱਝ ਕੇ, ਇਹ ਡੇਰਿਆਂ ਦਾ ਕੌਲੀ ਚੱਟ ਬੰਦਾ, ਇਹ ਜਾਣ ਬੁੱਝ ਕੇ ਇਹ ਗੁਰਦੁਆਰੇ ਤੇ ਕਟਾਸ਼ ਕੱਸੀ ਆ। ਤੇਰਾ ਕਹਿਣ ਦਾ ਮਤਲਬ ਆ ਵੀ ਗੁਰੂ ਘਰਾਂ ਦੇ ਵਿੱਚ ਸੇਵਾਦਾਰ ਜਿਹੜੇ ਖੜੇ ਆ, ਉਹਨਾਂ ਨੂੰ ਬੋਲਣ ਦੀ ਅਕਲ ਨਹੀਂ। ਗੁਰੂ ਘਰ ਨਾ ਜਾ ਕੇ ਤੁਸੀਂ ਡੇਰਿਆਂ ਤੇ ਜਾਇਆ ਕਰੋ। ਤੂੰ ਡੇਰਿਆਂ ਨਾਲ ਜੋੜਦਾ ਲੋਕਾਂ ਨੂੰ। ਤੇਰੀ ਰੋਟੀ ਚੱਲਦੀ ਹੈ, ਚਲਾ। ਔਰ ਤੇਰੀ ਕੋਈ ਔਕਾਤ ਨਹੀਂ ਹੈ ਕਿ ਤੂੰ ਗੁਰੂ ਘਰਾਂ ਦੇ ਉੱਪਰ ਉਂਗਲ ਚੱਕ ਸਕੇ, ਗੁਰੂ ਦੇ ਸੇਵਾਦਾਰਾਂ ਤੇ ਉਂਗਲ ਚੱਕ ਸਕੇ। ਸਮਝ ਗਿਆ? ਇੱਕ ਪਾਸੇ ਤੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਗੱਲਾਂ ਕਰਦਾ ਸਟੇਜਾਂ ਤੇ ਚੜ੍ਹ ਕੇ ਬਹਿਰੂਪੀਏ, ਔਰ ਦੂਜੇ ਪਾਸੇ ਤੂੰ ਗੁਰੂ ਘਰਾਂ ਦੇ ਸੇਵਾਦਾਰਾਂ ਤੇ ਉਂਗਲ ਚੱਕਦਾ, ਉਹਦੇ ਗੁਰੂ ਦੇ ਘਰ ਦੇ ਵਜ਼ੀਰਾਂ ਤੇ ਉਂਗਲ ਚੁੱਕਦਾ ਕਿ ਉਹਨਾਂ ਨੂੰ ਬੋਲਣ ਦੀ ਅਕਲ ਨਹੀਂ। ਤੇਤੋਂ ਸਿੱਖਣਗੇ ਜਨਾਨੜਿਆ, ਜਿਹੜੇ ਤੂੰ ਆਪ ਮੁੰਦਰਾਂ ਪਾ ਕੇ ਬੈਠਾ ਤੂੰ ਐਡੇ ਐਡੇ ਐਡੀਆਂ, ਹੈਂ, ਜਿਹੜੀ ਸਟੇਜ ਤੇ ਜਾਣਾ ਉਹਦੇ ਤੂੰ ਗੋਗੇ ਗਾਉਣ ਲੱਗ ਜਾਂਦਾ, ਉਦੋਂ ਤੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਭੁੱਲ ਜਾਂਦਾ, ਉਹਦੀ ਸਿੱਖੀ ਨੂੰ ਭੁੱਲ ਜਾਂਦਾ, ਹੈਂ। ਉਦੋਂ ਤੇਰੇ ਵਾਸਤੇ ਉਹ ਪੀਰ, ਪੈਗੰਬਰ, ਰੱਬ, ਔਲੀਏ, ਵਲੀ, ਫਲਾਨੇ, ਢਮਕਾਣੇ ਕਿੰਨੇ ਇੱਕ ਸਾਹ 'ਚ ਕਰ ਜਾਂਦਾ, ਕਿਉਂਕਿ ਤੇਰੀ ਰੋਜੀ ਰੋਟੀ ਚੱਲਦੀ, ਚਲਾ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਇਸ ਚੀਜ਼ ਦੇ ਉੱਪਰ। ਲੇਕਿਨ ਤੇਤੋਂ ਸਾਨੂੰ ਗਿਆਨ, ਤੂੰ ਐਡਾ ਗਿਆਨੀ ਨਹੀਂ ਹੈਗਾ ਕਿ ਤੇਤੋਂ ਸਾਨੂੰ ਗਿਆਨ ਲੈਣ। ਸਾਡੇ ਸਿੱਖ ਕੌਮ ਦੇ ਵਿੱਚ ਇੱਕ ਤੋਂ ਇੱਕ ਗਿਆਨੀ ਪਿੰਦਰਪਾਲ ਸਿੰਘ ਜੀ ਵਰਗੇ ਹੋਰ ਬੜੇ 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 ਜਿਹੜੇ ਕਥਾਵਾਚਕ ਨੇ ਪਏ ਨੇ, ਜਿਹੜੇ ਸਿੱਖ ਧਰਮ ਨੂੰ ਸੇਧ ਦਿੰਦੇ ਨੇ। ਸਾਡਾ ਸ੍ਰੀ ਗੁਰੂ ਗ੍ਰੰਥ ਸਾਹਿਬ ਹੈਗੇ। ਤੇਰੇ ਵਰਗੇ ਘੋਨੇ ਮੋਨੇ ਤੋਂ, ਤੇਰੇ ਵਰਗੇ ਮੁੰਦਰਾਂ ਵਾਲੇ ਜਨਾਨੜੇ ਤੋਂ ਸਾਨੂੰ ਸਿੱਖ ਧਰਮ ਨੂੰ ਸੇਧ ਲੈਣ ਦੀ ਲੋੜ ਨਹੀਂ ਹੈਗੀ। ਔਰ ਖਬਰਦਾਰ ਜੇ ਅੱਜ ਤੋਂ ਬਾਅਦ ਤੂੰ ਸਿੱਖ ਧਰਮ ਦੇ ਕਿਸੇ ਗੁਰਦੁਆਰੇ ਦੇ ਉੱਪਰ, ਔਰ ਹਾਂ, ਤੈਨੂੰ ਉਸ ਗੁਰੂ ਘਰ ਦਾ ਨਾਮ ਦੱਸਣਾ ਪਊਗਾ ਜਿਸ ਗੁਰੂ ਘਰ ਦੇ ਵਿੱਚ ਇਹ ਗੱਲ ਕੀਤੀ ਗਈ ਆ। ਨਹੀਂ ਤੂੰ ਲਾਈਵ ਹੋ ਕੇ ਮਾਫੀ ਮੰਗ ਇਸ ਗੱਲ ਦੀ ਕਿ ਹਾਂ, ਮੈਂ ਜਾਣ ਬੁੱਝ ਕੇ ਡੇਰਿਆਂ ਤੋਂ ਤੈਨੂੰ ਕਿੰਨੇ ਪੈਸੇ ਮਿਲੇ ਇਹ ਬਕਵਾਸ ਕਰਨ ਵਾਸਤੇ? ਤੂੰ ਗੁਰੂ ਘਰਾਂ ਤੇ ਉਂਗਲ ਚੁੱਕਦਾ ਕਿ ਜਿਹੜੇ ਉੱਥੇ ਖੜੇ ਬਰਛਿਆਂ ਵਾਲੇ ਖੜੇ ਹੁੰਦੇ ਆ, ਉਹਨਾਂ ਨੂੰ ਬੋਲਣ ਦੀ ਅਕਲ ਨਹੀਂ ਆ? ਮੇਰੀ ਐਡੀ ਉਮਰ ਹੋ ਗਈ, ਅਸੀਂ ਤਾਂ ਅੱਜ ਤੱਕ ਕੋਈ ਇਹੋ ਜਿਹਾ ਸੇਵਾਦਾਰ ਨਹੀਂ ਦੇਖਿਆ ਜਿਹੜਾ ਕੁੜੀ ਨੂੰ ਕਹਿੰਦਾ ਵੀ ਕੁੜੀਏ, ਜੀਨ ਉਤਾਰ ਕੇ ਆ।
ਇਹ ਗੱਲ ਕਿੱਥੇ ਜਾਂਦੀ ਆ? ਤੂੰ ਵੱਡਾ ਆ ਗਿਆ ਵਿਦਵਾਨ, ਹੈ, ਲਪੇਟ ਕੇ ਸਾਫਾ ਜਿਹਾ, ਸਫਾ ਚੱਟ ਜਿਹਾ, ਤੂੰ ਚੜ੍ਹ ਜਾਂਦਾ ਸਟੇਜਾਂ ਤੇ ਬਕਵਾਸ ਕਰਨ। ਤੇਰੀ ਬਕਵਾਸ ਬਹੁਤ ਦੇਰ ਦੀ ਸੁਣਦਾ ਸੀਗਾ ਮੈਂ। ਮੈਂ ਸਾਲੇ ਸਾਲੇ ਰੋਟੀ ਰੋਟੀ ਚੱਲਦੀ ਚਲਾਈ ਜਾਣਾ, ਅਸੀਂ ਕੀ ਲੈਣਾ। ਤੂੰ ਬਹਿਰੂਪੀਆ। ਔਰ ਮੈਂ ਸਿੱਖ ਸੰਗਤ ਨੂੰ ਵੀ, ਮੈਂ ਪੜ੍ਹਦਾ ਹੁੰਦਾ ਇਹਦੇ ਕਮੈਂਟ, ਵਾਹ ਜੀ ਵਾਹ, ਇਹਨੇ ਗੁਰੂਆਂ ਦੀ ਗੱਲ ਕੀਤੀ। ਕੀ ਗੱਲ, ਸਾਡੇ ਸਿੱਖ ਧਰਮ ਦੇ ਵਿੱਚ ਕਿੰਨੇ ਲੋਕ, ਕਿੰਨੇ ਵੱਡੇ ਵੱਡੇ ਵਿਦਵਾਨ ਬੈਠੇ ਨੇ ਗੁਰੂ ਦੀ ਗੱਲ ਕਰਨ ਵਾਲੇ, ਉਹਨਾਂ ਦੀ ਵਾਹ ਵਾਹ ਕਰਿਆ ਕਰੋ। ਇਹ ਕੌਲੀ ਚੱਟ ਦੀ ਵਾਹ ਵਾਹ ਕਰਨੀ ਆ? ਔਰ ਕਿਹੜੀ ਸਟੇਜ ਹੁੰਦੀ ਇਹਦਾ ਦੇਖ ਲਓ, ਕਿਸ ਸਟੇਜ ਤੇ ਖੜ੍ਹ ਕੇ ਗੁਰੂਆਂ ਦੀ ਗੱਲ ਕਰਦਾ ਇਹ। ਔਰ ਇਹ ਡੇਰੇ ਵੱਲੋਂ ਇੰਸਟਰਕਸ਼ਨ ਹੁੰਦੀ ਹੈ ਇਹਨੂੰ ਸਪੈਸ਼ਲ ਕਿ ਤੂੰ ਚੜ੍ਹ ਕੇ ਗੁਰੂ ਸਿੱਖਾਂ ਦੀ ਗੱਲ ਕਰਨੀ ਹੈ ਤਾਂ ਕਿ ਸਾਡਾ ਡੇਰਾ ਕਿਸੇ ਦੀ ਅੱਖ ਦੇ ਵਿੱਚ ਨਾ ਆਵੇ, ਕੋਈ ਸਾਨੂੰ ਗਾਲਾਂ ਨਾ ਕੱਢੇ। ਇਹ ਬਹਿਰੂਪੀਆ ਤਾਂ ਗੱਲਾਂ ਕਰਦਾ ਸਿੱਖ ਗੁਰੂਆਂ ਦੇ ਚੜ੍ਹ ਚੜ੍ਹ ਕੇ ਕਿ ਸਾਨੂੰ ਕੋਈ ਮਾੜਾ ਨਾ ਕਹੇ। ਇਹ ਡੇਰਿਆਂ ਦਾ ਪਾਲਿਆ ਵਾ ਕੁੱਤਾ ਇਹ। ਤੂੰ ਸਿਖਾਏਂਗਾ ਸਾਨੂੰ ਅਕਲ? ਤੂੰ ਦੱਸੇਂਗਾ ਸੇਵਾਦਾਰ ਵੀ ਸੇਵਾਦਾਰਾਂ ਨੂੰ ਕਿੱਦਾਂ ਬੋਲਣਾ ਤੇ ਕਿੱਦਾਂ ਨਹੀਂ ਬੋਲਣਾ ਚਾਹੀਦਾ ਹੈ? ਤੈਨੂੰ ਇਨਵਾਈਟ ਕੀਤਾ ਸੀ ਕਿਸੇ ਨੇ ਗੁਰਦੁਆਰੇ ਦੇ ਵਿੱਚ? ਤੂੰ ਇਹੀ ਦੇਖਣ ਗਿਆ ਸੀ ਉੱਥੇ ਕਿਹਨੂੰ ਤਮੀਜ਼ ਆ ਬੋਲਣ ਦੀ ਤੇ ਕਿਹਨੂੰ ਨਹੀਂ ਤਮੀਜ਼ ਆ ਬੋਲਣ ਦੀ? ਤੂੰ ਆ ਗਿਆ ਵੱਡਾ ਵਿਦਵਾਨ, ਤੇਰੀ ਐਡੀ ਔਕਾਤ ਨਹੀਂ ਹੈ ਕਿ ਤੂੰ ਗੁਰਦੁਆਰੇ ਦੇ ਉੱਪਰ ਉਂਗਲ ਚੱਕ ਸਕੇ। ਤੇਰੇ ਖਿਲਾਫ ਕੰਪਲੇਂਟ ਕਰਾਂਗੇ ਠੋਕ ਕੇ, ਤੇਰੇ ਠੋਕ ਕੇ ਪਰਚਾ ਦਰਜ ਕਰਾਵਾਂਗੇ ਤੇਰੇ ਖਿਲਾਫ ਅਸੀਂ। ਪਾ ਕੇ ਮੁੰਦਰਾਂ ਜੀਆਂ, ਮੈਂ ਤੈਨੂੰ ਵੀ ਜਾਣਦਾ, ਤੇਰੇ ਡੇਰੇ ਵਾਲੇ ਬਾਬਿਆਂ ਨੂੰ ਵੀ ਬਹੁਤ ਚੰਗੀ ਤਰ੍ਹਾਂ ਜਾਣਦਾ ਮੈਂ, ਕੀ ਕੁਛ ਹੁੰਦਾ ਡੇਰਿਆਂ ਦੇ ਵਿੱਚ। ਡੇਰਿਆਂ 'ਚ ਬਲਾਤਕਾਰ ਨਹੀਂ ਹੁੰਦੇ ਨਿਆਣਿਆਂ ਦੇ? ਡੇਰਿਆਂ ਦੇ ਵਿੱਚ ਜੋ ਹੁੰਦਾ ਨਾ ਮੂੰਹ ਖੁਲਾਸ ਸਾਨੂੰ, ਮੈਂ ਸਭ ਜਾਣਦਾ ਡੇਰਿਆਂ ਦੇ ਵਿੱਚ ਕੀ ਹੁੰਦਾ। ਜਿਹੜੇ ਬਾਬੇ ਨਾਲ ਤੂੰ ਜੜਿਆ ਹੋਇਆ, ਤੁਹਾਨੂੰ ਸਾਲ ਬਾਅਦ ਸਿੱਖੀ ਯਾਦ ਆ ਜਾਂਦੀ ਤੁਹਾਨੂੰ। ਲੋਕਾਂ ਨੂੰ ਫੁੱਦੂ ਬਣਾਣੇ, ਬੇਵਕੂਫ ਬਣਾਉਂਦੇ ਆ ਤੁਸੀਂ ਲੋਕਾਂ ਨੂੰ। ਜਿਹੜਾ ਤੇਰਾ ਤੋਰੀ ਫੁਲਕਾ ਜਿਹਾ ਚੱਲਦਾ, ਚਲਾਈ ਚੱਲ ਚੁੱਪ ਕਰਕੇ, ਸਮਝ ਗਿਆ? ਵੱਡਾ ਤੂੰ ਆਇਆ Kashi Nath ਸਿੰਗਰ, 20 ਮਿੰਟ, 4 ਘੰਟੇ ਦੇ ਵਿੱਚੋਂ 1 ਘੰਟਾ ਗਾਉਣਾ ਤੇ 3 ਘੰਟੇ ਤੂੰ ਬਕਵਾਸ ਕਰਦਾ। ਤੂੰ ਮਹਾ ਬਦਤਮੀਜ਼ ਬੰਦਾ, ਤੈਨੂੰ ਬੋਲਣ ਦੀ ਅਕਲ ਨਹੀਂ ਤੈਨੂੰ ਹੈਗੀ। ਤੂੰ ਦੂਜਿਆਂ ਨੂੰ ਅਕਲਾਂ ਦੇਣ ਤੁਰਿਆ ਹੋਇਆ। ਤੈਨੂੰ ਉਸ ਗੁਰੂ ਘਰ ਦਾ ਨਾਂ ਦੱਸਣਾ ਪੈਣਾ ਜਿਸ ਗੁਰੂ ਘਰ ਦੇ ਗੁਰਸਿੱਖ ਨੇ ਜਿੱਥੇ ਤੂੰ ਉਂਗਲ ਚੱਕੀ ਕਿ ਉਹਨੇ ਕੁੜੀ ਨੂੰ ਇਸ ਤਰ੍ਹਾਂ ਬੋਲਿਆ। ਔਰ ਬਰਛੇ ਲੈ ਕੇ ਸਿਰਫ ਹਰਮੰਦਰ ਸਾਹਿਬ 'ਚ ਖੜੇ ਹੁੰਦੇ ਆ। ਤੂੰ ਦੱਸ ਕਿਹੜੇ ਗੁਰਦੁਆਰੇ ਦੀ ਗੱਲ ਆ ਜਿੱਥੇ ਬਰਛੇ ਵਾਲੇ ਨੇ ਕਿਹਾ, "ਓਏ ਕੁੜੀਏ, ਸਿਰ ਨੰਗਾ ਨਹੀਂ, ਸਿਰ ਢੱਕਿਆ"? ਆਪਾਂ ਸਾਰੇ ਸਿੱਖ ਸੰਗਤ ਹਰਮੰਦਰ ਸਾਹਿਬ ਜਾਂਦੇ ਆ, ਦੱਸੋ ਕਿਹੜਾ ਸੇਵਾਦਾਰ ਆ ਜਿਹੜਾ ਇੰਨੀ ਬਦਤਮੀਜ਼ੀ ਨਾਲ ਬੋਲਦਾ? ਔਰ ਉੱਥੇ ਭਿੰਨ ਭਿੰਨ ਪ੍ਰਕਾਰ ਦੀ, ਸਾਡੇ ਗੁਰੂ ਘਰ ਦੀ ਇੱਕ ਮਰਿਆਦਾ ਹੁੰਦੀ ਆ, ਉੱਥੇ ਹਰ ਇੱਕ ਵੈਰਾਈਟੀ ਦਾ ਬੰਦਾ ਆਉਂਦਾ, ਲੋਕ ਗੁਟਕੇ ਪਾ ਕੇ ਆਉਂਦੇ ਆ, ਬੀੜੀਆਂ ਪਾ ਕੇ ਆਉਂਦੇ ਆ, ਸਭ ਜਿਹੇ ਜਿਹਾ ਬੰਦਾ ਉਹਨੂੰ ਉਸ ਤਰ੍ਹਾਂ ਨਜਿੱਠਣਾ ਪੈਂਦਾ ਔਰ ਤੇਰੇ ਵਰਗੇ ਕੁੱਤੇ ਨੂੰ ਭੌਂਕਣ ਦਾ ਮੌਕਾ ਮਿਲ ਜਾਂਦਾ।
ਜਿਹੜੇ ਉੱਥੇ 24 ਘੰਟੇ ਸੇਵਾ ਕਰਦੇ ਆ ਨਾ, ਉਹਨਾਂ ਨੂੰ ਪਤਾ ਹੁੰਦਾ ਵੀ ਉਹ ਲੋਕਾਂ ਨੂੰ ਕਿਸ ਤਰ੍ਹਾਂ ਸੰਗਤ ਨਾਲ ਕਿੱਦਾਂ ਨਜਿੱਠਦੇ ਨੇ। ਤੂੰ ਆ ਗਿਆ ਵੱਡਾ ਵਿਦਵਾਨ, ਤਾਂ ਤੈਥੋਂ ਪੁੱਛਾਂਗੇ, ਉਸ ਗੁਰੂ ਘਰ ਦਾ ਨਾਮ ਵੀ ਪੁੱਛਾਂਗੇ, ਫਿਰ ਉਸ ਗੁਰੂ ਘਰ 'ਚ ਲੈ ਕੇ ਵੀ ਜਾਵਾਂਗੇ, ਤੈਨੂੰ ਦੱਸਣਾ ਪਊਗਾ। ਨਹੀਂ ਲਾਈਵ ਹੋ ਕੇ ਮਾਫੀ ਮੰਗ। ਤੂੰ ਆ ਗਿਆ, ਤੂੰ ਜਿਹੜਾ ਕੌਲੀ ਚੱਟ ਹੈਗਾ ਨਾ ਡੇਰਿਆਂ ਦਾ, ਤੇ ਬਣਿਆ ਰਹਿ। ਮੈਂ ਜਾਣਦਾ ਤੈਨੂੰ ਵੀ ਤੇ ਤੇਰੇ ਬਾਬਿਆਂ ਨੂੰ ਵੀ। ਬਲਾਤਕਾਰੀ ਨਾ ਹੋਣ ਤਾਂ। ਸੋ ਸਾਧ ਸੰਗਤ ਜੀ, ਫੈਸਲਾ ਤੁਹਾਡੇ ਹੱਥ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਉਸ ਬੰਦੇ ਤੱਕ ਪਹੁੰਚ ਜਾਵੇ। ਤੂੰ ਬਹਿਰੂਪੀ ਐ ਤੇ ਤੂੰ ਜਿਹੜਾ ਗੁਰੂਆਂ ਦੀਆਂ ਗੱਲਾਂ ਕਰਕੇ ਲੋਕਾਂ ਨੂੰ ਪਿੱਛੇ ਲਾਉਣਾ ਨਾ, ਤੇ ਤੇਰੇ ਤੋਂ ਲੋੜ ਨਹੀਂ ਹੈਗੀ ਸਾਨੂੰ ਸਿੱਖੀ ਦੀ ਸਿੱਖਣ ਦੀ। ਤੂੰ ਜਾਣ, ਔਰ ਸਾਨੂੰ ਪਤਾ ਹੁੰਦਾ ਕਿ ਤੂੰ ਜਾਣ ਬੁੱਝ ਕੇ ਡੇਰਿਆਂ ਦੇ ਸਟੇਜਾਂ ਤੇ ਚੜ੍ਹ ਕੇ ਗੁਰੂਆਂ ਦੀ ਗੱਲ ਕਰਦਾ, ਤਾਂ ਕਿ ਨਾ ਉਹ ਡੇਰਾ ਕਿਸੇ ਦੀ ਨਜ਼ਰ 'ਚ ਆ ਸਕੇ ਵੀ ਲੈ ਵੀ ਇੱਥੇ। ਤੂੰ ਇੱਕ ਇੰਟਰਵਿਊ 'ਚ ਕਹਿੰਦਾ ਡੇਰਿਆਂ 'ਚ ਸਿੱਖੀ ਦਾ ਪ੍ਰਚਾਰ ਹੁੰਦਾ ਜੀ। ਤੁਸੀਂ ਕਰੋਗੇ ਜੇ ਸਿੱਖੀ ਦਾ ਤੁਸੀਂ ਪ੍ਰਚਾਰ ਕਰਨਾ, ਪਹਿਲਾਂ ਤੁਸੀਂ ਆਪ ਤਾਂ ਸਿੱਖ ਬਣ ਜਾਓ। ਉਹ ਬਾਬੇ ਨੂੰ ਕਹਿ ਜਿਹੜਾ ਬਾਲ ਖਿਲਾਰ ਕੇ ਬੈਠਾ ਹੁੰਦਾ ਉੱਥੇ, ਉਹਨੂੰ ਵੀ ਕਹਿ ਵੀ ਸਿੱਖ ਬਣੇ ਪਹਿਲਾਂ। ਜੇ ਤੁਸੀਂ ਇੰਨਾ ਹੀ ਪ੍ਰਚਾਰ ਕਰਦੇ, ਪਤਾ ਲੱਗੇ ਸਾਨੂੰ ਤੁਸੀਂ ਪ੍ਰਚਾਰ ਕਰਦੇ ਆ। ਸਿਰਫ ਤੁਸੀਂ ਆਪਣੀ ਵਿਰੋਧਤਾ ਤੋਂ ਬਚਣ ਦੇ ਲਈ ਤੁਸੀਂ ਲੋਕਾਂ ਦਾ ਬੇਵਕੂਫ ਬਣਾਉਂਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।